ਸਤਿ ਸ਼੍ਰੀ ਅਕਾਲ ਦੋਸਤੋ, ਹੱਥ ਜੋੜ ਕੇ ਬੇਨਤੀ ਕਰਦਾ ਕਿ ਅੱਜ ਦੀ ਜੋ ਵੀਡੀਓ ਮੈਂ ਪਾਉਣ ਲੱਗਾ, ਇਹਨੂੰ ਅੱਗ ਵਾਂਗ ਫੈਲਾ ਦਿਓ। ਸਮਾਜ ਵਿੱਚ ਬੜੇ ਲੋਕ ਨੇ ਜੋ ਬਾਣੀ ਅਤੇ ਬਾਣੇ ਨੂੰ ਬਦਨਾਮ ਕਰਨ ਲਈ ਦਿਨ ਰਾਤ ਇੱਕ ਕਰ ਰਹੇ ਨੇ, ਤੇ ਆ ਜਿਹੜੀ ਘਟਨਾ, ਇਹ ਵੇਖ ਕੇ ਵੀ ਤੁਹਾਡਾ ਖੂਨ ਖੌਲੇਗਾ ਕਿ ਕਿਸ ਤਰ੍ਹਾਂ ਦੀ ਕਰਤੂਤ ਕੀਤੀ ਗਈ ਆ। ਤੇ ਇਹ ਜਿਹੜੀ ਘਟਨਾ ਹੈ, ਇਹ ਪਿੰਡ ਮੁੱਗੋ ਸਹੀ ਆ, ਮਜੀਠੇ ਹਲਕੇ ਦਾ ਪਿੰਡ, ਜਿੱਥੇ ਇਹ ਘਟਨਾ ਘਟੀ ਆ। ਦੋ ਸ਼ਰਾਰਤੀ ਅਨਸਰ ਸਿੱਖੀ ਸਰੂਪ ਦੇ ਵਿੱਚ ਆਉਂਦੇ ਨੇ ਤੇ ਦਿਨ ਦਿਹਾੜੇ ਇੱਕ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਆ। ਤੁਸੀਂ ਵੀਡੀਓ ਦੇਖੋ, ਬਿਲਕੁਲ ਇਨਸਾਨ ਦੀ ਹੂਬਹੂ ਪਛਾਣ ਹੋ ਰਹੀ ਹੈ, ਕੌਣ ਆ, ਕਿੱਥੋਂ ਦਾ ਹੈ। ਇਸ ਵੀਡੀਓ ਦੇ ਵਿੱਚ ਕੁਝ ਨੰਬਰ ਅਸੀਂ ਜਾਰੀ ਕਰ ਦਿੱਤੇ ਗਏ ਆ। ਇਹ ਸੂਚਨਾ ਤੁਸੀਂ ਸਾਨੂੰ ਇਹਨਾਂ ਨੰਬਰਾਂ ਦੇ ਉੱਤੇ ਦੇਣੀ ਆ ਤੇ ਫਿਰ ਇਹਨਾਂ ਅਨਸਰਾਂ ਨੂੰ ਫੜ ਕੇ ਤੇ ਇਸ ਗੱਲ ਦਾ ਪਤਾ ਲਾਇਆ ਜਾ ਸਕੇ ਕਿ ਕੌਣ ਨੇ ਸਿੱਖੀ ਸਰੂਪ ਵਿੱਚ ਆਉਂਦੇ ਨੇ ਤੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਸਿੱਖ ਤੇ ਸਿੱਖੀ ਨੂੰ ਬਦਨਾਮ ਕਰਨ ਲਈ ਕੋਝੀਆਂ ਚਾਲਾਂ ਚੱਲ ਰਹੇ ਨੇ। ਇਹ ਸਾਡੇ ਸਮਾਜ ਵਾਸਤੇ ਵੀ ਇੱਕ ਭਲੇ ਦਾ ਕੰਮ ਆ ਤੇ ਸਿੱਖ ਕੌਮ ਲਈ ਵੀ ਭਲੇ ਦਾ ਕੰਮ ਹੈ, ਕਿਉਂਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਵੇ ਤਾਂ ਜੋ ਗਾਂਹ ਤੋਂ ਕੋਈ ਵੀ ਇਨਸਾਨ ਸਿੱਖੀ ਸਰੂਪ ਦੇ ਵਿੱਚ ਆ ਕੇ ਇਹੋ ਜਿਹੀ ਘਟੀਆ ਹਰਕਤ ਨਾ ਕਰੇ। ਇੱਕ ਵਾਰੀ ਫਿਰ ਬੇਨਤੀ ਆ, ਇਹਨਾਂ ਤਸਵੀਰਾਂ ਨੂੰ ਪਛਾਣੋ, ਕਿਉਂਕਿ ਇਹ ਉਹ ਸ਼ਖਸ ਨੇ ਜੋ ਸਮਾਜ ਤੇ ਬਦਨੁਮਾ ਧੱਬਾ ਨੇ ਅਤੇ ਇਹਨਾਂ ਲੋਕਾਂ ਨੂੰ ਬਾਹਰ ਰਹਿਣ ਦਾ ਕੋਈ ਅਧਿਕਾਰ ਨਹੀਂ ਆ। ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਪੁਲਿਸ ਹਵਾਲੇ ਕਰਕੇ ਤੇ ਜੇਲ੍ਹ ਦੇ ਵਿੱਚ ਸੁੱਟਣਾ ਚਾਹੇ ਬਣਦਾ ਹੈ। ਇਸ ਕਰਕੇ ਆ ਨੰਬਰ ਨੋਟ ਕਰੋ, ਮੋਟਰਸਾਈਕਲ ਦਾ ਨੰਬਰ ਨੋਟ ਕਰੋ ਜੋ ਇਹਨਾਂ ਨੇ ਚੋਰੀ ਕੀਤਾ ਹੈ, ਤੇ ਜੋ ਵੀ ਇਹਨਾਂ ਨੂੰ ਪਛਾਣਦਾ ਹੋਵੇ ਤੁਰੰਤ ਸੂਚਨਾ ਦੇ ਦਿਓ। ਤੇ ਅੰਤ ਵਿੱਚ ਇੱਕ ਹੋਰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨਾ ਵੀ ਹੋ ਸਕਦਾ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਹੱਥ ਜੋੜ ਕੇ ਬੇਨਤੀ ਕਰਦਾ ਕਿ।